ਸਹੀ ਹੈ, ਸਹੀ ਹੈ, ਸਹੀ ਹੈ, ਠੀਕ ਆ।
ਕੋਈ ਨਹੀਂ ਸਰ, ਇਧਰੋਂ ਮੜਾ ਜਾ ਤੁਸੀਂ ਟੇਢੇ ਜਿਹੇ।
ਉਹ ਬਾਈ, ਫਰੰਟ ਤੋਂ ਫਿਰ ਆਉਂਦੇ ਆ ਫੋਟੋ।
ਕੋਈ ਨਹੀਂ, ਹੁਣ ਤਾਂ ਇੱਕ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਇੱਕ ਦੋ ਉਧਰ ਕਰਾ ਲਓ।
ਅਜੇ ਮੈਂ ਫੋ-
ਅ, ਸਰ, ਤੁਹਾਨੂੰ ਓਬਰਾਏ ਸਾਹਿਬ ਵੱਲੋਂ ਜੋ ਸਕੂਲ ਨੂੰ ਆਰ ਓ ਦਿੱਤਾ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬੜੇ ਚਿਰ ਤੋਂ ਸਾਡੀ ਇਹ ਲੋੜ ਸੀਗੀ। ਤੁਸੀਂ ਇਸ ਲੋੜ ਨੂੰ ਮੁੱਖ ਰੱਖ ਕੇ ਸਾਡਾ ਜਿਹੜਾ ਇਹ ਕੰਮ ਕੀਤਾ, ਬਹੁਤ ਧੰਨਵਾਦੀ ਹਾਂ ਤੁਹਾਡੇ ਇਸ ਕੰਮ ਲਈ, ਆਰ ਓ ਲਈ। ਬੱਚਿਆਂ ਨੂੰ ਜਿਹੜੀ ਪਾਣੀ ਦੀ ਸਾਫ਼ ਪਾਣੀ ਪੀਣ ਦੀ ਸਹੂਲਤ ਮਿਲ ਗਈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਇਸ ਕੰਮ ਕਰਕੇ ਜੀ।
ਹਰਪਾਲ ਸਿੰਘ ਜੀ, ਤੁਸੀਂ ਪਿੰਡ ਕਾਨੇ ਵਾਲੀ ਦੇ ਸੀਨੀਅਰ ਆਗੂ ਹੋ, ਆਮ ਆਦਮੀ ਪਾਰਟੀ ਨਾਲ ਸੰਬੰਧ ਵੀ ਰੱਖਦੇ ਹੋ, ਸਮਾਜ ਸੇਵੀ ਹੋ। ਇਹ ਜੋ ਓਬਰਾਏ ਸਾਹਿਬ ਵੱਲੋਂ ਇਸ ਸਕੂਲ ਨੂੰ ਆਰ ਓ ਦਾਨ ਕੀਤਾ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਆਰ ਓ ਦਾਨ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਜਿਹੜਾ ਪਾਣੀ ਸਾਫ਼ ਬੱਚਿਆਂ ਨੂੰ ਪਿਆਉਣਾ ਬਹੁਤ ਜ਼ਰੂਰੀ ਹੈ, ਬਿਮਾਰੀਆਂ ਰਹਿਤ ਹੁੰਦਾ ਹੈ ਤੇ ਇਸ ਦੀ ਅਸੀਂ ਸ਼ਲਾਘਾ ਕਰਦੇ ਹਾਂ।
ਮੈਡਮ, ਤੁਸੀਂ ਸਕੂਲ ਨੂੰ ਆਰ ਓ ਮਿਲਿਆ ਓਬਰਾਏ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਤੁਹਾਡੀ। ਇਹ ਜਿਹੜੀ ਟਰੱਸਟ ਹੈ ਜੀ, ਉਹਨੇ ਸਾਡੀ ਆ, ਪਾਣੀ ਦੀ ਜਿਹੜੀ ਲੋੜ ਸੀ, ਬੱਚਿਆਂ ਦੇ ਪੀਣ ਦੇ ਪਾਣੀ ਦੀ ਲੋੜ ਲਈ ਆਰ ਓ ਜਿਹੜਾ ਦਿੱਤਾ ਹੈ ਸਕੂਲ ਨੂੰ, ਬਹੁਤ ਬਹੁਤ ਹੀ ਮਿਹਰਬਾਨੀ ਤੁਹਾਡੀ। ਬੱਚਿਆਂ ਵੱਲੋਂ ਵੀ, ਸਾਰੇ ਵੱਲੋਂ ਹੀ ਸ਼ੁਕਰਗੁਜ਼ਾਰ ਹਾਂ ਜੀ ਤੁਹਾਡੇ।